ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕਿਸ
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਦੱਸ ਇੱਥੇ ਅੱਜ ਅਸੀਂ ਸਾਡੇ ਪੰਜਾਬ ਸਰਕਾਰ ਦੀ ਜੋ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਸਾਡੇ ਐਸਐਸਪੀ ਸਾਹਿਬ ਸ੍ਰੀ ਸਰਫਰਾਜ਼ ਆਲਮ ਜੀ ਦੀ ਰਹਿਨੁਮਾਈ ਹੇਠ ਅਸੀਂ ਲਗਾਤਾਰ ਨਸ਼ੇ ਤਸਕਰਾਂ ਤੇ ਕੰਮ ਕਰ ਰਹੇ ਹਾਂ ਇਸ ਨੂੰ ਰੋਕਣ ਲਈ। ਇਸੇ ਮੁਹਿੰਮ ਤਹਿਤ ਕੱਲ੍ਹ ਅਸੀਂ ਸਾਡੇ ਪੁਲਿਸ ਪਾਰਟੀ ਨੇ ਐਸਆਈ ਗੁਰਤੇਜ ਸਿੰਘ ਦੀ ਰਹਿਨੁਮਾਈ 'ਚ ਅਨਾਜ ਮੰਡੀ ਮਹਿਲ ਕਲਾਂ ਤੋਂ ਇੱਕ ਦੋਸ਼ੀ ਨੂੰ ਇਨਫੋਰਮੇਸ਼ਨ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਵੀ ਲਵਪ੍ਰੀਤ ਸਿੰਘ ਸਨ of Jagraj Singh Chiniwal Khurd ਦਾ ਹੈ, ਜੋ ਨਸ਼ੇ ਦੀਆਂ ਗੋਲੀਆਂ ਵੇਚਣ ਦਾ ਕੰਮ ਕਰਦਾ, ਜਿਸ ਨੂੰ ਮੌਕੇ ਤੇ ਸ਼ੱਕੀ ਵਿਅਕਤੀ ਦੇਖ ਕੇ ਉਸ ਨੂੰ ਕਾਬੂ ਕੀਤਾ, ਜਿਸ ਤੋਂ ਅਸੀਂ ਬਰਾਮਦ ਇੱਕ ਸੌ ਦਸ ਗੋਲੀਆਂ ਨਸ਼ੇ ਦੀਆਂ ਗੋਲੀਆਂ ਬਰਾਮਦ ਕਰਾਈਆਂ, ਜਿਸ ਤੇ ਮੁਕੱਦਮਾ ਨੰਬਰ ਚੁਰੰਜਾ ਅੰਡਰ ਸੈਕਸ਼ਨ ਬਾਈ ਐਨਡੀਪੀਐਸ ਦਰਜ ਕੀਤਾ, ਗ੍ਰਿਫਤਾਰ ਕੀਤਾ ਦੋਸ਼ੀ ਨੂੰ ਅਸੀਂ।
ਸਰ, ਇਹਦੇ ਪਹਿਲਾਂ ਵੀ ਕੋਈ ਮਾਮਲਾ ਹੈ?
ਪਹਿਲਾਂ ਦੋ ਮੁਕੱਦਮੇ ਦਰਜ ਨੇ ਜੀ ਇਹ ਤੇ ਇਸ ਤੋਂ ਪਹਿਲਾਂ ਇੱਕ ਐਨਡੀਪੀਐਸ ਦਾ, ਇੱਕ ਲੜਾਈ ਝਗੜੇ ਦਾ ਮੁਕੱਦਮਾ ਦਰਜ ਹੈ ਇਸ ਤੇ।
ਸਰ, ਇਹਦੇ ਨਾਲ ਕੋਈ ਹੋਰ ਸੰਪਰਕ ਦੇ ਵਿੱਚ ਆਉਣ ਦੀ ਸੰਭਾਵਨਾ ਕੋਈ ਹੋਵੇ?
ਉਹ ਅਸੀਂ ਦੌਰਾਨੇ ਤਫਤੀਸ਼ ਦੀ ਇੰਟਰੋਗੇਸ਼ਨ ਚੱਲ ਰਹੀ ਹੈ। ਅੱਜ ਇਸ ਨੂੰ ਕੋਰਟ 'ਚ ਪੇਸ਼ ਕਰਕੇ ਅਸੀਂ ਰਿਮਾਂਡ ਲੈ ਕੇ ਜੇ ਵੀ ਇਹਦੇ ਸੰਪਰਕ ਬੈਕਵਰਡ ਤੇ ਫਾਰਵਰਡ ਲਿੰਕਸ ਅਸੀਂ ਟਰੇਸ ਕਰਕੇ ਹੋਰ ਵੀ ਜੋ ਉਹਦੀਆਂ ਜੜ੍ਹ ਅੱਗੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰਕੇ ਕਾਰਵਾਈ ਕਰਾਂਗੇ।
ਅਹ ਦਾਣਾ ਮੰਡੀ ਦੇ ਵਿੱਚੋਂ ਫੜਿਆ ਸਰ, ਇਹ ਉੱਥੇ ਅੱਗੇ ਗੋਲੀਆਂ ਵੰਡਣ ਦੀ ਤਾਂ ਰਾਖ ਦੇ ਵਿੱਚ ਜਾਂ ਕਿਤੇ ਲੈ ਕੇ ਜਾ ਰਿਹਾ ਸੀ?
ਇਹ ਪਹਿਲਾਂ ਕੁਝ ਖਾਂਦਾ ਸੀ, ਇਹੋ ਜਿਹੀ ਟੰਡਨ ਜੋ ਹੁਣ ਤੱਕ ਇਹ ਤਫਤੀਸ਼ 'ਚ ਆਇਆ ਵੀ ਕੁਝ ਗੋਲੀਆਂ ਖਾ ਲੈਂਦਾ ਸੀ, ਕੋਈ ਲੰਘਦਾ ਵੜਦਾ ਕੋਈ ਲੈ ਗਿਆ, ਨਾਲ ਤਾਂ ਆਪਦਾ ਖਰਚਾ ਪੂਰਾ ਕਰ ਲੈਂਦਾ ਸੀ। ਇਹੀ ਜਿਹੀ ਗੱਲ ਸਾਹਮਣੇ ਆਈ ਹੈ ਹਾਲ ਤੱਕ ਸਾਡੇ ਕੋਲ।
ਹਾਂਜੀ, ਠੀਕ ਹੈ ਜੀ।